ਇੱਧਰ ਵੇਖ ਯਾਰ, ਲੋਕਾਂ ਨਾਲ ਕਿੰਨਾ ਸਕੈਮ ਹੋਣ ਡਿਆ ਵਾ, ਕਿੰਨੀਆਂ ਠੱਗੀਆਂ ਵੱਜਣ ਡੀਆਂ ਵਾ। ਆਪਾਂ ਨੂੰ ਕੁਝ ਕਰਨਾ ਚਾਹੀਦਾ ਇਹਦੇ ਬਾਰੇ।
ਸਹੀ ਗੱਲ ਯਾਰ, ਇੰਟਰਨੈਟ ਦਾ ਜ਼ਮਾਨਾ ਜਿੰਨਾ ਚੰਗਾ ਨਾ ਤੇ ਉਹਨਾਂ ਲੋਕਾਂ ਲਈ ਮਾੜਾ ਵੀ ਆ।
ਉਹ ਮਾੜਾ ਸਿਰਫ ਉਹਨਾਂ ਲਈ ਆ ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਆ, ਤੇ ਜਿਹਨੂੰ ਇਹਦੇ ਬਾਰੇ ਜਾਣਕਾਰੀ ਆ ਨਾ, ਉਹਨਾਂ ਲਈ ਇਹ ਚੰਗਾ ਹੀ ਆ।
ਉਹ ਮੈਨੂੰ ਇਹ ਨਹੀਂ ਸਮਝ ਆਉਂਦੀ, ਲੋਕ ਇਹਦੇ 'ਚ ਫਸ ਕਿੱਦਾਂ ਜਾਂਦੇ ਆ।
ਯਾਰ, ਇੰਟਰਨੈਟ ਤੇ ਠੱਗੀਆਂ ਨਾ ਜ਼ਿਆਦਾਤਰ ਘੱਟ ਪੜ੍ਹੇ ਲਿਖੇ ਤੇ ਬਜ਼ੁਰਗਾਂ ਨਾਲ ਹੀ ਵੱਜਦੀਆਂ ਵਾ।
ਤੇ ਇਹਦਾ ਮਤਲਬ ਕੀ ਮੋਬਾਈਲ ਵਰਤਣਾ ਨਹੀਂ ਚਾਹੀਦਾ?
ਉਹ ਨਹੀਂ ਯਾਰ, ਮੋਬਾਈਲ ਬਿਨਾਂ ਤਾਂ ਅੱਜ ਦਾ ਜ਼ਮਾਨਾ ਸੋਚਿਆ ਨਹੀਂ ਜਾ ਸਕਦਾ। ਮੋਬਾਈਲ ਵਰਤੋ, ਪਰ ਕਿਹੜੀ ਚੀਜ਼ ਕਿੱਦਾਂ ਵਰਤਣੀ ਹੈ ਨਾ, ਉਹ ਚੀਜ਼ ਦਾ ਧਿਆਨ ਰੱਖਣਾ ਪੈਣਾ ਵਾ।
ਤੇ ਇਹ ਹੁਣ ਸਾਰਾ ਕੁਝ ਦੱਸੂਗਾ ਕੌਣ?
ਇਹ ਸਭ ਕੁਝ ਦੱਸਣ ਦੀ ਜ਼ਿੰਮੇਵਾਰੀ ਨਾ ਆਪਣੇ ਵਰਗੇ ਵੀਰ ਭਰਾਵਾਂ ਦੀ ਆ, ਜਿਨ੍ਹਾਂ ਨੂੰ ਇੰਟਰਨੈਟ ਬਾਰੇ ਸਭ ਕੁਝ ਪਤਾ ਵਾ।
ਤੇ ਲੋਕੀ ਜਾਗਰੂਕ ਕਿੱਦਾਂ ਹੋਣਗੇ?
ਉਹ ਨਹੀਂ ਯਾਰ, ਲੋਕਾਂ ਨੂੰ ਜਾਗਰੂਕ ਥੋੜੀ ਕਰਨਾ ਵਾ, ਲੋਕਾਂ ਦੀ ਸੋਚ ਨੂੰ ਜਾਗਰੂਕ ਕਰਨਾ ਵਾ।
ਤੇ ਲੋਕੀ ਵੀ ਆਪਣੇ ਲਾਲਚ ਦਾ ਕਰਕੇ ਫਸਦੇ ਆ।
ਉਹ ਨਹੀਂ ਯਾਰ, ਕਿਹੜਾ ਬੰਦਾ ਚਾਹੁੰਦਾ ਵੀ ਉਹਦੇ ਕੋਲ ਪੈਸੇ ਨਾ ਹੋਣ? ਉਹ ਸਾਰੇ ਜਾਣੇ ਇਹੋ ਚਾਹੁੰਦੇ ਆ ਵੀ ਉਹਦੇ ਧੀ ਪੁੱਤ ਦਾ ਵਿਆਹ ਧੂਮ-ਧਾਮ ਨਾਲ ਹੋਵੇ ਤੇ ਉਹਦੇ ਸਿਰ ਕੋਈ ਕਰਜ਼ਾ ਨਾ ਹੋਵੇ। ਬਸ ਇਸੇ ਚੱਕਰ ਦੇ ਕਰਕੇ ਸ਼ਾਰਟਕਟ ਨਾਲ ਪੈਸੇ ਕਮਾਉਣ ਦਾ ਕਰਕੇ ਸ਼ਾਰਟ ਹੋ ਜਾਂਦੇ ਆ।
ਯਾਰ, ਆਪਣੀ ਕੋਈ ਸੁਣੂਗਾ ਵੀ?
ਉਹ ਯਾਰ, ਇਹੋ ਤੇ ਗੱਲ ਆ ਕਿ ਜਿਹੜਾ ਬੰਦਾ ਕੋਈ ਚੰਗੀ ਗੱਲ ਦੱਸੇ, ਉਹਨੂੰ ਲੋਕ ਬੇਵਕੂਫ ਸਮਝ ਲੈਂਦੇ ਆ। ਚਲੋ ਖੈਰ, ਇਹਦਾ ਵੀ ਕੋਈ ਮਸਲਾ ਹੱਲ ਕਰਾਂਗੇ। ਆਜੋ ਆਪਾਂ ਇਦਾਂ ਕਿਤੇ ਘੁੰਮ ਫਿਰ ਕੇ ਆਉਂਦੇ ਆ। ਉਹ ਯਾਰ, ਉਹ ਬੜਾ ਅੰਕਲ ਢਿੱਲਾ ਜਿਹਾ ਖਲੋਤਾ ਵਾ, ਪਹਿਲਾਂ ਤਾਂ ਬੜਾ ਆਪਾਂ ਨੂੰ ਮਜ਼ਾਕ ਕਰਦਾ ਹੁੰਦਾ ਸੀ।
ਚੱਲ ਕੋਈ ਨਹੀਂ ਆ, ਪੁੱਛ ਲੈਨੇ ਜਾ ਕੇ।
ਚਲੋ ਆਵਾਂ ਭਲਾ। ਕੀ ਗੱਲ ਅੰਕਲ ਜੀ, ਬੜਾ ਬੰਦ ਘੜੀ ਵਾਂਗੂ ਮੂੰਹ ਸੁੱਟੀ ਫਿਰਨ ਡਿਆ ਜੇ?
ਪੁੱਤ, ਦੱਸਾਂਗੇ, ਮੇਰੇ ਨਾਲ ਦਾ ਧੋਖਾ ਹੋ ਗਿਆ।
ਧੋਖਾ? ਤੇ ਅੰਕਲ ਜੀ ਆ ਉਮਰੇ ਤੇ ਗੱਲ ਕੁਝ ਹਜਮ ਨਹੀਂ ਹੋਈ।
ਤੂੰ ਹਾਜਮੁੱਲਾ ਖਾ ਫਿਰ, ਹਾਜਮੁੱਲਾ। ਅੰਕਲ ਜੀ, ਇਹਦੀ ਛੱਡੋ, ਤੁਸੀਂ ਇਹ ਦੱਸੋ ਗੱਲ ਹੋਈ ਕੀ ਆ?
ਪੁੱਤ, ਮੇਰੇ ਨਾਲ ਤਾਂ ਪੈਸਿਆਂ ਦਾ ਧੋਖਾ ਹੋ ਗਿਆ। ਇੱਕ ਬੰਦੇ ਨੇ ਸਾਰੇ ਖਾਤੇ 'ਚੋਂ ਮੇਰੇ ਪੈਸੇ ਕੱਢ ਲਏ।
ਲਓ ਜੀ, ਅੰਕਲ ਦੀ ਵਿਕਟ ਡਿੱਗ ਗਈ ਜੇ। ਪਰ ਅੰਕਲ, ਹੋਇਆ ਕਿੱਦਾਂ ਵਾ?
ਪੁੱਤ, ਮੈਨੂੰ ਇੱਕ ਫੋਨ ਆਇਆ ਸੀ ਤੇ ਹੈਲੋ, ਹਾਂਜੀ, ਕੌਣ ਆ?
ਵਧਾਈ ਹੋਵੇ ਸਰ, ਤੁਹਾਡੀ ਪੰਜੀ ਲੱਖ ਦੀ ਲਾਟਰੀ ਲੱਗ ਗਈ ਆ।
ਲਾਟਰੀ? ਉਹ ਕਿੱਦਾਂ ਲੱਗ ਗਈ? ਮੈਂ ਤੇ ਲਾਟਰੀ ਪਾਈ ਨਹੀਂ।
ਸਰ, ਅਸੀਂ ਇੱਕ ਲੱਕੀ ਡਰਾਅ ਕੀਤਾ ਸੀ, ਉਹਦੇ ਵਿੱਚ ਤੁਹਾਡੇ ਫੋਨ ਨੰਬਰ ਤੇ ਪੰਜੀ ਲੱਖ ਦੀ ਲਾਟਰੀ ਨਿਕਲੀ ਹੈ।
ਸੱਚੀ? ਫੇਰ ਤੇ ਬੜੀ ਖੁਸ਼ੀ ਦੀ ਗੱਲ ਆ।
ਹਾਂਜੀ, ਸਾਨੂੰ ਤੁਹਾਡੇ ਸਾਰੇ ਡਾਕੂਮੈਂਟ ਚਾਹੀਦੇ ਆ ਅੱਗੇ ਦਾ ਪ੍ਰੋਸੈਸ ਕਰਨ ਲਈ।
ਹਾਂਜੀ ਸਰ, ਮੈਂ ਸਾਰੇ ਡਾਕੂਮੈਂਟ ਘੱਲ ਦਿੰਨਾ।
ਸਰ, ਤੁਹਾਡੇ ਨੰਬਰ ਤੇ ਇੱਕ O T P ਆਇਆ ਹੋਣਾ ਜੇ, ਉਹ ਮੈਨੂੰ O T P ਦੱਸਿਓ ਕੀ ਆ।
ਹਾਂਜੀ ਸਰ, ਲਿਖੋ, ਤਿੰਨ ਜ਼ੀਰੋਆਂ ਤੇ ਪਿੱਛੇ ਅੱਠ।
ਠੀਕ ਹੈ ਸਰ, ਅਸੀਂ ਸਾਰਾ ਪ੍ਰੋਸੈਸ ਕਰਕੇ ਤੁਹਾਨੂੰ ਕੱਲ੍ਹ ਤੱਕ ਫੋਨ ਕਰਾਂਗੇ, ਤੁਹਾਡਾ ਚੈੱਕ ਰੈਡੀ ਹੋ ਰਿਹਾ ਵਾ।
ਹਾਂਜੀ, ਠੀਕ ਆ। ਰੱਬਾ ਤੇਰਾ ਬਹੁਤ ਬਹੁਤ ਧੰਨਵਾਦ। ਫਿਰ ਮੈਨੂੰ ਮੈਸੇਜ ਆਇਆ, ਮੇਰੇ ਖਾਤੇ 'ਚੋਂ ਦੋ ਲੱਖ ਰੁਪਈਆ ਉੱਡ ਗਿਆ।
ਹਾਂਜੀ, ਦੇਖ ਲਈ ਜਿਉਂਦੀ ਜਾਗਦੀ ਮਿਸਾਲ।
ਸਹੀ ਕਿਹਾ ਸੀ ਯਾਰ ਤੂੰ, ਫੋਨ ਚਲਾਉਣਾ ਮਾੜਾ ਨਹੀਂ ਆ, ਉਹਦੇ ਬਾਰੇ ਜਾਣਕਾਰੀ ਨਾ ਹੋਣਾ ਉਹ ਗਲਤ ਗੱਲ ਆ।
ਤੇ ਅੰਕਲ ਜੀ, ਇਹ ਦੱਸੋ, ਤੁਸੀਂ ਪੁਲਿਸ ਕੰਪਲੇਂਟ ਕੀਤੀ ਆ?
ਪੁੱਤ, ਕੀਤੀ ਆ ਕੰਪਲੇਂਟ, ਵੇਖੋ ਹੁਣ ਕੀ ਬਣਦਾ।
ਹੁਣ ਕੀ ਬਹਾਨਾ, ਅਗਲਾ ਤੁਹਾਡੇ ਪੈਣ ਐਸ ਕਰਨ ਡਿਆ ਹੋਣਾ।
ਉਹ ਯਾਰ, ਜਿਹੜੇ ਸਕੈਮਰ ਹੁੰਦੇ ਆ ਨਾ, ਉਹਨਾਂ ਨੂੰ ਪੈਸੇ ਦਾ ਬੜਾ ਲਾਲਚ ਹੁੰਦਾ ਵਾ।
ਤੇ ਉਹਨੂੰ ਹੁਣ ਉਹਦੇ ਹੀ ਲਾਲਚ 'ਚ ਫਸਾਉਣਾ ਪੈਣਾ ਵਾ।
ਤੇ ਯਾਰ ਆਪਾਂ ਉਹਨੂੰ ਫਸਾਵਾਂਗੇ ਕਿੱਦਾਂ?
ਉਹ ਮੇਰੇ ਕੋਲ ਇੱਕ ਪਲਾਨ ਆ। ਅੰਕਲ ਜੀ, ਤੁਹਾਡੇ ਕੋਲ ਨੰਬਰ ਹੈਗਾ ਨਾ ਜੇ ਤੋਂ ਤੁਹਾਨੂੰ ਫੋਨ ਆਇਆ ਸੀ?
ਪੁੱਤ ਹੈਗਾ ਤੇ ਹੈ, ਪਰ ਤੂੰ ਕੀ ਕਰਨਾ?
ਉਹ ਅੰਕਲ ਜੀ, ਇਹ ਸਾਰਾ ਕੁਝ ਹੁਣ ਸਾਡੇ ਤੇ ਛੱਡ ਦਿਓ। ਹੁਣ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ। ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਤੁਹਾਡੇ ਪੈਸੇ ਮਿਲ ਜਾਣ।
ਯਾਰ ਫੋਨ ਨੰਬਰ ਤੇ ਉਹਦਾ ਲੈ ਲਿਆ, ਲਾਉਣਾ ਕਦੋਂ ਆ?
ਉਹ ਲਾਉਂਦੇ ਆ ਫੋਨ, ਬਸ ਫੋਨ ਹੀ ਲਾਉਣ ਲੱਗਾ ਹਾਂ ਮੈਂ। ਹੈਲੋ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਕੌਣ?
ਮੈਂ ਤੁਹਾਡੀ ਬੰਦ ਕਿਸਮਤ ਦਾ ਤਾਲਾ।
ਤੇਰੇ ਕਹਿਣ ਦਾ ਕੀ ਮਤਲਬ ਆ ਤੇ ਕਿਹੜਾ ਤਾਲਾ?
ਮੈਂ ਪ੍ਰਾਪਰਟੀ ਡੀਲਰ ਆ ਤੇ ਮੈਂ ਸੁਣਿਆ ਤੁਸੀਂ ਪ੍ਰਾਪਰਟੀ 'ਚ ਇਨਵੈਸਟਮੈਂਟ ਕਰਨਾ ਚਾਹੁੰਦੇ ਜੇ।
ਹਾਂਜੀ, ਇਨਵੈਸਟਮੈਂਟ ਤੇ ਕਰਨੀ, ਪਰ ਮੇਰੇ ਕੋਲ ਜ਼ਿਆਦਾ ਪੈਸੇ ਨਹੀਂ ਹੈਗੇ।
ਉਹ ਤਾਂ ਹੀ ਤੇ ਵੀਰ ਜੀ ਮੈਂ ਤੁਹਾਨੂੰ ਫੋਨ ਲਾਇਆ ਵਾ। ਮੇਰੇ ਕੋਲ ਇੱਕ ਬਹੁਤ ਵਧੀਆ ਡੀਲ ਆ, ਉਹ ਇੱਕ ਕਿੱਲੇ ਦੇ ਰੇਟ 'ਚ ਦੋ ਕਿੱਲੇ ਜ਼ਮੀਨ ਮਿਲਦੀ ਜੇ।
ਓਏ, ਇੰਨੀ ਸਸਤੀ ਕਿੱਦਾਂ? ਮੈਂ ਬੇਵਕੂਫ ਆ?
ਉਹ ਨਹੀਂ ਵੀਰ ਜੀ, ਮੈਂ ਤੁਹਾਨੂੰ ਸਾਰੀ ਗੱਲ ਮਿਲ ਕੇ ਸਮਝਾਉਣਾ ਆ ਕਿ ਤੁਸੀਂ ਹੁਣੇ ਮਿਲ ਸਕਦੇ ਜੇ?
ਮਿਲ ਤੇ ਸਕਦਾ ਵਾਂ, ਚਲੋ ਠੀਕ ਹੈ, ਫਿਰ ਆਉਣਾ ਮੈਂ।
ਉਹ ਹੁਣ ਧਿਆਨ ਨਾਲ ਸੁਣ ਲਓ ਤੇ ਯਾਦ ਰੱਖਿਓ, ਤੂੰ ਜ਼ਮੀਨ ਵੇਚਣ ਵਾਲਾ ਤੇ ਤੂੰ ਮੇਰੇ ਨਾਲ ਆ, ਠੀਕ ਆ?
ਤੇ ਹੁਣ ਆਪਾਂ ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਛੱਡਣੀ।
ਜੇ ਗਲਤੀ ਹੋ ਗਈ ਫੇਰ?
ਉਹ ਤੈਨੂੰ ਕਿੰਨੀ ਵਾਰ ਕਿਹਾ ਮੈਂ, ਜੇ ਮੂੰਹ ਨਹੀਂ ਚੰਗਾ ਤਾਂ ਗੱਲ ਤੇ ਚੰਗੀ ਕਰਿਆ ਕਰ, ਕੁਝ ਨਹੀਂ ਹੁੰਦਾ, ਪਰ ਤੂੰ ਨਾ ਕੋਈ ਚਗਲ ਰੇੜੀ। ਉਹ ਆ ਜਾਓ ਆ ਜਾਓ ਵੀਰ ਜੀ, ਜੀ ਆਇਆਂ ਨੂੰ। ਹੋਰ ਸਭ ਠੀਕ ਆ?
ਉਹ ਤੇ ਠੀਕ ਹੈ, ਡੀਲਰ ਤੁਸੀਂ ਜੇ?
ਹਾਂਜੀ ਵੀਰ ਜੀ, ਮੈਂ ਹੀ ਆ ਡੀਲਰ ਤੇ ਆਹ ਵੀਰ ਆ ਜਿਹਨੇ ਜ਼ਮੀਨ ਵੇਚਣੀ ਆ।
ਹਾਂਜੀ ਵੀਰ ਜੀ, ਮੈਂ ਹੀ ਜ਼ਮੀਨ ਵੇਚਣੀ ਹੈ।
ਤੇ ਤੁਸੀਂ ਸੋਚ ਰਹੇ ਹੋਗੇ ਕਿ ਇੰਨੀ ਜ਼ਮੀਨ ਸਸਤੀ ਕਿੱਦਾਂ ਮਿਲ ਸਕਦੀ ਆ। ਇਹਦੇ ਪਿੱਛੇ ਵੀ ਇੱਕ ਕਾਰਨ ਆ, ਤੇ ਉਹ ਕਾਰਨ ਇਹ ਆ ਵੀ ਆਹ ਵੀਰ ਨੂੰ ਪੈਸਿਆਂ ਦੀ ਅਰਜੈਂਟ ਲੋੜ ਆ ਕਿ ਆਪਣੇ ਇੱਥੇ ਜ਼ਮੀਨ ਦਾ ਰੇਟ ਚੱਲਦਾ ਇੱਕ ਕਿੱਲੇ ਦਾ ਪੰਜੀ ਲੱਖ, ਤੇ ਆਹ ਵੀਰ ਦੋ ਕਿੱਲੇ ਜ਼ਮੀਨ ਸਿਰਫ ਪੈਂਤੀ ਲੱਖ 'ਚ ਵੇਚਣ ਡਿਆ ਵਾ ਕਿ ਇਹਨੂੰ ਗਾਹਕ ਛੇਤੀ ਤੇ ਚੰਗਾ ਮਿਲ ਜੇ।
ਉਹ ਤੇ ਠੀਕ ਹੈ, ਪਰ ਮੈਨੂੰ ਹਜੇ ਵੀ ਯਕੀਨ ਜਿਹਾ ਨਹੀਂ ਹੋਣ ਡਿਆ।
ਤੇ ਡੀਲਰ ਸਾਹਿਬ, ਫਿਰ ਮੇਰੀ ਦੂਜੀ ਪਾਰਟੀਆਂ ਡੀਲ ਕਰਾ ਦਿਓ।
ਦੇਖੋ ਵੀਰ ਜੀ, ਸਾਡੇ ਕੋਲ ਇੱਕ ਹੋਰ ਪਾਰਟੀ ਹੈਗੀ ਆ ਜਿਹੜੀ ਸਾਨੂੰ ਤੀਹ ਲੱਖ ਰੁਪਇਆ ਹੁਣੇ ਦੇਣ ਨੂੰ ਤਿਆਰ ਆ ਤੇ ਪੰਜ ਲੱਖ ਰੁਪਇਆ ਉਹ ਛੇ ਮਹੀਨਿਆਂ ਬਾਅਦ ਦੇਣ ਦੀ ਆ।
ਜੇ ਇਹੋ ਗੱਲ ਹੈ ਤੇ ਛੇ ਮਹੀਨਿਆਂ ਬਾਅਦ ਅੱਧੇ ਪੈਸੇ ਮੈਂ ਵੀ ਦੇ ਦੂੰਗਾ।
ਉਹ ਨਹੀਂ ਨਹੀਂ ਭਾਜੀ, ਮੈਨੂੰ ਇੱਕੇ ਰਾਂ ਪੈਸੇ ਚਾਹੀਦੇ ਸਾਰੇ।
ਵੀਰੇ, ਇਸੇ ਕਰਕੇ ਤੇ ਮੈਂ ਤੁਹਾਨੂੰ ਫੋਨ ਲਾਇਆ ਸੀ ਵੀ ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਬਾਕੀ ਚਲੋ ਤੁਹਾਡੀ ਮਰਜ਼ੀ ਆ। ਫਿਰ ਦੂਜੀ ਪਾਰਟੀ ਕੋ ਤੀਹ ਲੱਖ ਤੈਨੂੰ ਮੈਂ ਹੁਣ ਦਵਾ ਦਿੰਦਾ ਵਾਂ ਤੇ ਪੰਜ ਲੱਖ ਤੈਨੂੰ ਮੈਂ ਆਪਦੇ ਕੋਲੋਂ ਦੇ ਦੂੰਗਾ, ਉਹਨਾਂ ਕੋਲੋਂ ਫਿਰ ਮੈਂ ਆਪੇ ਲੈਂਦਾ ਰਹੂੰਗਾ।
ਚਲੋ ਕੋਈ ਨਹੀਂ ਭਾਜੀ, ਕਰ ਲਓ ਜਿੱਦਾਂ ਕਰਨਾ, ਮੈਨੂੰ ਤੇ ਪੈਸੇ ਚਾਹੀਦੇ ਆ।
ਵੇਖ ਲਓ ਭਾਜੀ, ਆਖਰੀ ਮੌਕਾ ਜੇ, ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਮਤਲਬ ਫਿਰ ਤੁਹਾਡੇ ਵੱਲੋਂ ਮੈਂ ਨਾ ਹੀ ਸਮਝਾਂ। ਚੱਲ ਵੀ ਮੁੰਡਿਆ, ਲਾ ਫਿਰ ਦੂਜੀ ਪਾਰਟੀ ਨੂੰ ਫੋਨ।
ਠੀਕ ਆ ਭਾਜੀ, ਮੈਂ ਹੁਣੇ ਉਹਨਾਂ ਨੂੰ ਫੋਨ ਲਾ ਕੇ ਮਿਲ ਲਈ ਕਹਿਣਾ।
ਰੁਕੋ ਰੁਕੋ ਡੀਲਰ ਸਾਹਿਬ, ਮੈਂ ਤਿਆਰ ਹਾਂ, ਪਰ ਜ਼ਮੀਨ ਕਿਹੜੀ ਆ?
ਉਹ ਵੀਰ, ਜ਼ਮੀਨ ਤੇਰੇ ਸਾਹਮਣੇ ਹੀ ਆ। ਤੂੰ ਇਦਾਂ ਕਰ, ਪੰਦਰਾਂ ਲੱਖ ਰੁਪਈਆ ਐਡਵਾਂਸ ਦੇ ਤੇ ਬਾਕੀ ਸਾਰਾ ਕੁਝ ਰਜਿਸਟਰੀ ਕਰਨ ਤੋਂ ਬਾਅਦ।
ਪਰ ਕੋਈ ਗਵਾਹ ਜਾਂ ਲਿਖਤ ਪੜਤ ਨਹੀਂ ਕਰਨੀ?
ਉਹ ਵੀਰ ਜੀ, ਗਵਾਹ ਮੈਂ ਹੈਗਾ ਨਾ। ਜੇ ਮੈਂ ਤੁਹਾਡਾ ਐਡਾ ਵੱਡਾ ਫਾਇਦਾ ਕਰਾ ਸਕਦਾ ਵਾਂ ਤੇ ਕੀ ਗੱਲ ਮੈਂ ਤੁਹਾਡੇ ਨਾਲ ਧੋਖਾ ਕਰੂੰਗਾ?
ਚਲੋ ਠੀਕ ਆ, ਪੰਦਰਾਂ ਲੱਖ ਮੈਂ ਤੁਹਾਡੇ ਖਾਤੇ 'ਚ ਹੁਣੇ ਟ੍ਰਾਂਸਫਰ ਕਰ ਦੇਣਾ ਵਾ, ਪਰ ਰਜਿਸਟਰੀ ਜਦੋਂ ਮੈਂ ਕਹੂੰਗਾ ਉਦੋਂ ਤੁਹਾਨੂੰ ਕਰਨੀ ਪੈਣੀ ਜੇ। ਆ ਪੈਸੇ ਹੋ ਗਏ ਤੁਹਾਡੇ ਕੋਲ।
ਆ ਗਏ ਜੇ। ਲਓ ਵੀ ਮੁੰਡਿਓ, ਫਸ ਗਿਆ ਜੇ ਜਾਲ 'ਚ, ਸਕੈਮਰ ਨਾਲ ਹੁਣ ਖੁਦ ਹੀ ਸਕੈਮ ਹੋ ਗਿਆ।
ਉਹ ਕੀ ਮਤਲਬ ਹੈ? ਮੈਂ ਪੁਲਿਸ ਨੂੰ ਸਾਰਾ ਕੁਝ ਦੱਸੂਗਾ ਤੇ ਨਾਲੇ ਆ ਟ੍ਰਾਂਜੈਕਸ਼ਨ ਵੀ ਦਿਖਾਊਂਗਾ।
ਦਿਖਾ ਦੇ ਟ੍ਰਾਂਜੈਕਸ਼ਨ। ਪੁੱਤ, ਇਹ ਪੰਦਰਾਂ ਲੱਖ ਦੇ ਛੱਡ, ਹੁਣ ਤੇਰੀ ਬਾਕੀ ਪ੍ਰਾਪਰਟੀ ਵੀ ਸੀਲ ਹੋਣੀ ਆ, ਕਿਉਂਕਿ ਸਾਡੇ ਕੋਲ ਹੁਣ ਸਾਰੇ ਸਬੂਤ ਆ ਤੇਰੇ ਖਿਲਾਫ।
ਉਹ ਇਦਾਂ ਕਿੱਦਾਂ ਸੀਲ ਹੋ ਜਾਊਗਾ?
ਉਹ ਤੈਨੂੰ ਮੈਂ ਕਿਹਾ ਸੀ ਨਾ ਕਿ ਮੈਂ ਤੇਰੀ ਬੰਦ ਕਿਸਮਤ ਦਾ ਤਾਲਾ ਆ, ਵੇਲਾ ਤੇਰੀ ਕਿਸਮਤ ਬੰਦ ਕਰਾਤੀ ਨਾ, ਤੇ ਆਹ ਪੰਦਰਾਂ ਲੱਖ ਮੇਰੇ ਅਕਾਊਂਟ ਦੇ ਵਿੱਚ ਆਉਣ ਦੇ ਨਾਲ ਨਾਲ ਹੀ ਤੇਰਾ ਅਕਾਊਂਟ ਵੀ ਫ੍ਰੀਜ਼ ਹੋ ਗਿਆ ਵਾ।
ਉਹ ਇਦਾਂ ਨਹੀਂ ਹੋ ਸਕਦਾ।
ਉਹ ਇਦਾਂ ਤੇ ਹੋ ਗਿਆ ਵਾ, ਤੂੰ ਜਾ ਕੇ ਵੇਖ।
ਹੁਣ ਨਾਲੇ ਭੱਜਣ ਦੀ ਕੋਸ਼ਿਸ਼ ਨਾ ਕਰੀ, ਉਹ ਨਾਲੇ ਤੂੰ ਭੱਜ ਵੀ ਨਹੀਂ ਸਕਦਾ, ਪੁਲਿਸ ਨੇ ਤੈਨੂੰ ਚੁੱਕ ਹੀ ਲੈਣਾ ਵਾ।
ਕੋਈ ਨਹੀਂ, ਵੇਖ ਲਓ ਤੁਹਾਨੂੰ ਮੈਂ।
ਉਹ ਕੋਈ ਨਹੀਂ, ਵੇਖ ਲਈ ਜੇ ਜੇਲੋਂ ਬਾਹਰ ਆ ਗਿਆ ਤੇ। ਹੁਣ ਫਿਰ ਕੀ ਕਰਨਾ ਆ?
ਹੁਣ ਚਲੋ ਚੱਲੀਏ ਤਾਂ ਅੰਕਲ ਨੂੰ ਖੁਸ਼ਖਬਰੀ ਦਈਏ ਜਾ ਕੇ। ਹਾਂਜੀ ਅੰਕਲ ਜੀ, ਆ ਗਏ ਨਾ ਪੈਸੇ ਤੁਹਾਡੇ ਅਕਾਊਂਟ 'ਚ? ਤਾਂ ਗਾਂਹ ਤੋਂ ਕਿਸੇ ਤੇ ਯਕੀਨ ਨਾ ਕਰੋ ਐਵੇਂ ਹੀ।
ਭਰਾ, ਲੱਗੇ ਕੰਨਾਂ ਨੂੰ ਹੱਥ, ਗਾਂਹ ਤੋਂ ਫੋਨ ਨਹੀਂ ਚਲਾਉਣਾ ਮੈਂ।
ਉਹ ਅੰਕਲ ਜੀ, ਫੋਨ ਚਲਾਓ, ਪਰ ਕਦੇ ਵੀ ਆਪਣਾ ਕੋਈ ਵੀ ਪ੍ਰੂਫ, O T P ਜਾਂ ਪਾਸਵਰਡ ਕਿਸੇ ਨੂੰ ਨਾ ਦਿਓ, ਭਾਵੇਂ ਉਹ ਜਿੰਨਾ ਮਰਜ਼ੀ ਖਾਸ ਕਿਉਂ ਨਾ ਹੋਵੇ, ਕਿਉਂਕਿ ਟੈਕਨੋਲੋਜੀ ਨੂੰ ਸਮਝਦਾਰੀ ਨਾਲ ਵਰਤਣ ਵਿੱਚ ਹੀ ਭਲਾ ਵਾ। ਉਹ ਨਹੀਂ ਤੇ ਆਪਾਂ ਨੂੰ ਲੁੱਟਣ ਲੱਗਾ ਕਿਸੇ ਨੇ ਮਿੰਟ ਵੀ ਨਹੀਂ ਲਾਉਣਾ।